ਮਿਲ ਕੇ ਸਾਂਝ ਪਾ ਰਹੇ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗ੍ਰਿਫਤਾਰ ਕੀਤਾ ਹੈ ਤੇ ਨਾਲ ਹੀ ਜ਼ਾਲਮਾਂ ਨੇ ਇਹ ਗੱਲ ਕਹੀ ਹੈ, ਕਹਿੰਦੇ ਵੀ ਜਾਂ ਤਾਂ ਸਾਡੇ ਧਰਮ ਦੇ ਵਿੱਚ ਆ ਜਾਓ ਜਾਂ ਕੋਈ ਕਰਾਮਾਤ ਵਿਖਾਓ, ਜਾਂ ਕਹਿਣ ਲੱਗੇ ਇੱਕੋ ਹੀ ਰਾਹ ਰਹਿ ਗਿਆ ਹੈ, ਤੁਹਾਨੂੰ ਸ਼ਹੀਦ ਕੀਤਾ ਜਾਵੇਗਾ, ਤੁਹਾਨੂੰ ਮਾਰ ਦਿੱਤਾ ਜਾਵੇਗਾ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ ਤੁਹਾਡੇ ਧਰਮ ਦੇ ਵਿੱਚ ਨਹੀਂ ਆ ਸਕਦੇ। ਦੂਜਾ, ਗੁਰਮਤਿ ਦੇ ਅਨੁਸਾਰ ਜਿਹੜੀ ਕਰਾਮਾਤ ਹੈ ਅਸੀਂ ਉਹ ਨਹੀਂ ਦਿਖਾ ਸਕਦੇ। ਤੀਜਾ, ਸਾਨੂੰ ਪ੍ਰਵਾਨ ਹੈ। ਸਭ ਤੋਂ ਪਹਿਲਾਂ ਕਹਿਣ ਲੱਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਜਿਹੜੇ ਤਿੰਨ ਸਿੱਖ ਗ੍ਰਿਫਤਾਰ ਕੀਤੇ ਸਨ, ਤਿੰਨ ਸਿੱਖ ਜਿਨ੍ਹਾਂ ਦੇ ਵਿੱਚ ਭਾਈ ਮਤੀ ਦਾਸ, ਭਾਈ ਸਤੀ ਦਾਸ ਅਤੇ ਭਾਈ ਦਿਆਲਾ ਜੀ, ਤਿੰਨਾਂ ਸਿੱਖਾਂ ਨੂੰ ਤਸੀਹੇ ਦੇਣ ਲੱਗੇ ਨੇ। ਜ਼ਾਲਮਾਂ ਨੇ ਸੋਚਿਆ, ਕਹਿੰਦੇ ਔਰੰਗਜ਼ੇਬ ਦੀ ਇਹ ਕੁਟਲ ਨੀਤੀ ਸੀ, ਕਾਜ਼ੀਆਂ ਦੀ ਕੁਟਲ ਨੀਤੀ ਸੀ ਵੀ ਸ਼ਾਇਦ ਜਦੋਂ ਇੱਕ ਸਿੱਖ ਨੂੰ ਤੜਫਾ ਕੇ ਸ਼ਹੀਦ ਕੀਤਾ ਜਾਵੇਗਾ, ਇੱਕ ਸਿੱਖ ਨੂੰ ਤੜਫਾ ਕੇ ਮਾਰਿਆ ਜਾਵੇਗਾ, ਸ਼ਾਇਦ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਜਿਹੜੇ ਉਹਦੇ ਨਾਲ ਦੋ ਸਿੱਖ ਹੋਰ ਨੇ ਉਹ ਡੋਲ ਜਾਣ। ਪਰ ਚੇਤਾ ਰੱਖਿਓ ਗੁਰਮੁਖ ਪਿਆਰਿਓ, ਜਿਹੜਾ ਇਨਸਾਨ ਆਪਣੇ ਗੁਰੂ ਤੋਂ ਸਭ ਕੁਝ ਸਮਰਪਿਤ ਕਰ ਦਿੰਦਾ ਹੈ, ਜਿਹੜਾ ਕਹਿ ਦਿੰਦਾ ਗੁਰੂ ਸਾਹਿਬ ਜੀ ਸਭ ਕੁਝ ਤੁਹਾਡਾ ਹੀ ਹੈ, ਇਹਨੂੰ ਰੱਖ ਲਓ ਚਾਹੇ ਖਤਮ ਕਰ ਦਿਓ। ਭਾਈ ਮਤੀ ਦਾਸ ਨੇ ਸਭ ਕੁਝ ਆਪਣੇ ਗੁਰੂ ਨੂੰ ਸਮਰਪਿਤ ਕਰਕੇ ਰੱਖ ਦਿੱਤਾ ਹੈ। ਭਾਈ ਮਤੀ ਦਾਸ ਨੂੰ ਪਹਿਲਾਂ ਡਰਾਵੇ ਦੇਣ ਲੱਗੇ, ਭਾਈ ਮਤੀ ਦਾਸ ਨਾ ਡੋਲਿਆ। ਇਹ ਗੱਲ ਚੇਤਾ ਰੱਖਿਓ, ਇਤਿਹਾਸ ਇੱਕ ਗੱਲ ਨੂੰ ਬੜਾ ਬਾਕਮਾਲ ਕਹਿੰਦਾ ਹੈ। ਸਾਡੇ ਬਜ਼ੁਰਗ ਨਾ ਇੱਕ ਗੱਲ ਕਹਿ ਦਿੰਦੇ ਨੇ, ਜਿਹੜਾ ਨਖਿੱਧ ਜਿਹਾ ਬੰਦਾ ਹੋਵੇ ਨਾ, ਕਿਸੇ ਕੰਮ ਜੋਗਾ ਨਾ ਹੋਵੇ, ਉਹਨੂੰ ਇਹ ਗੱਲ ਕਹਿ ਦਿੰਦੇ ਨੇ ਵੀ ਨਾ ਭਾਈ ਤੂੰ ਤਿੰਨਾਂ ਦੇ ਵਿੱਚ ਹੈ ਨਾ 13 ਦੇ ਵਿੱਚ। ਇਹ ਗੱਲ ਤਾਂ ਸਾਨੂੰ ਆਮ ਜਿਹੀ ਲੱਗਦੀ ਹੈ, ਪਰ ਇਹਦਾ ਇਤਿਹਾਸ ਬੜਾ ਪਿਛੋਕੜ ਮਹਾਨ ਹੈ। 3 ਅਤੇ 13, ਤਿੰਨ ਉਹ ਨੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਲ ਅਖੀਰਲੇ ਸਮੇਂ ਨੇ, 13 ਉਹ ਨੇ ਜਿਹੜੇ ਯਿਸੂ ਮਸੀਹ ਦੇ ਨਾਲ 13 ਚੇਲੇ ਸੀ। ਚੇਤਾ ਰੱਖਿਓ, ਦੋਨਾਂ ਨੂੰ ਇੱਕੋ ਥਾਂ ਤੇ ਜੇ ਰੱਖ ਕੇ ਵੇਖੀਏ ਨਾ, ਉਹਨਾਂ 13 ਨੂੰ ਕਿਹਾ ਗਿਆ ਇਹ ਤੁਹਾਡਾ ਰਹਿਬਰ ਹੈ, ਉਹ ਮਾਣ ਨਾਲ ਕਹਿੰਦੇ ਹਾਂ ਇਹ ਸਾਡਾ ਰਹਿਬਰ ਹੈ। ਦੂਜੇ ਪਾਸੇ ਤਿੰਨਾਂ ਸਿੱਖਾਂ ਨੂੰ ਪੁੱਛਿਆ ਗਿਆ ਇਹ ਤੁਹਾਡਾ ਗੁਰੂ ਹੈ? ਕਹਿੰਦੇ ਹਾਂ ਸਾਡਾ ਇਹ ਗੁਰੂ ਹੈ। ਉਹਨਾਂ 13 ਨੂੰ ਕਹਿਣ ਲੱਗੇ ਜੇ ਇਹ ਤੁਹਾਡਾ ਰਹਿਬਰ ਹੈ ਤੁਹਾਨੂੰ ਸਜ਼ਾ ਦਿੱਤੀ ਜਾਵੇਗੀ, ਤੁਹਾਨੂੰ ਇਹਦੇ ਨਾਲ ਮਾਰਿਆ ਜਾਵੇਗਾ। ਕਹਿੰਦੇ 13 ਦੇ 13 ਮੁਨਕਰ ਹੋ ਗਏ, 13 ਦੇ 13 ਮੁਨਕਰ ਹੋ ਗਏ। 13 ਦੇ 13 ਇਹ ਗੱਲ ਕਹਿ ਗਏ ਇਹ ਸਾਡਾ ਰਹਿਬਰ ਨਹੀਂ, ਇਹ ਸਾਡਾ ਆਗੂ ਨਹੀਂ, ਅਸੀਂ ਇਹਦੇ ਚੇਲੇ ਨਹੀਂ। ਹੁਣ ਉਹੋ ਹੀ ਸਵਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਤਿੰਨਾਂ ਸਿੱਖਾਂ ਨੂੰ ਕੀਤਾ ਗਿਆ। ਉਹਨਾਂ ਨੂੰ ਕਿਹਾ ਗਿਆ ਇਹ ਤੁਹਾਡਾ ਗੁਰੂ ਹੈ? ਕਹਿੰਦੇ ਹਾਂ, ਮਾਣ ਨਾਲ ਕਹਿੰਦੇ ਆ ਇਹ ਸਾਡਾ ਗੁਰੂ ਹੈ, ਅਸੀਂ ਇਹਦੇ ਚੇਲੇ ਹਾਂ। ਕਹਿੰਦੇ ਤੁਹਾਨੂੰ ਮਾਰ ਦਿੱਤਾ ਜਾਵੇਗਾ? ਕਹਿੰਦੇ ਪ੍ਰਵਾਨ ਹੈ, ਮੌਤ ਪ੍ਰਵਾਨ ਹੈ। ਤਿੰਨਾਂ ਸਿੱਖਾਂ ਨੂੰ ਤਸੀਹੇ ਦੇਣ ਲੱਗੇ। ਸਭ ਤੋਂ ਪਹਿਲਾਂ ਲਿਆਂਦਾ ਗਿਆ ਭਾਈ ਮਤੀ ਦਾਸ ਨੂੰ। ਭਾਈ ਮਤੀ ਦਾਸ ਨੂੰ ਚੇਤਾ ਰੱਖਿਓ ਗੁਰਮੁਖ ਪਿਆਰਿਓ, ਕਈ ਵਾਰ ਨਾ ਆਪਾਂ ਘਰ ਦੇ ਵਿੱਚ ਕੰਮਕਾਰ ਕਰਦੇ ਆ, ਸਾਡੇ ਕਰਦ ਵੱਜ ਜਾਵੇ, ਕਰਦ ਵੱਜ ਜਾਵੇ, ਜਾਂ ਕਈ ਵਾਰ ਸਾਡਾ ਐਕਸੀਡੈਂਟ ਹੋ ਜਾਵੇ, ਸਾਨੂੰ ਚੱਕਰ ਆਉਣ ਲੱਗ ਜਾਂਦੇ ਨੇ, ਕਿੰਨਾ ਦਰਦ ਹੁੰਦਾ ਹੈ। ਜਦੋਂ ਭਾਈ ਮਤੀ ਦਾਸ ਨੂੰ ਇਹ ਗੱਲ ਕਹੀ ਗਈ, ਤੈਨੂੰ ਸਜ਼ਾ ਸੁਣਾਈ ਹੈ, ਤੇਰੇ ਸਰੀਰ ਨੂੰ ਦੋ ਫਾੜ ਕੀਤਾ ਜਾਵੇਗਾ, ਦੋ ਫਾੜ। ਜਲਾਦ ਨੇ ਹੁਕਮ ਕੀਤਾ, ਜ਼ਾਲਮਾਂ ਨੇ ਹੁਕਮ ਕੀਤਾ, ਜਲਾਦਾਂ ਨੇ ਫੱਟੇ ਮੰਗਾਏ, ਭਾਈ ਮਤੀ ਦਾਸ ਨੂੰ ਵਿੱਚ ਬੰਨਿਆ ਫੱਟਿਆਂ ਦੇ ਵਿੱਚ। ਜਲਾਦ ਨੇ ਆਰਾ ਲਿਆਂਦਾ, ਭਾਈ ਮਤੀ ਦਾਸ ਦੇ ਸਿਰ ਦੇ ਉੱਤੇ ਰੱਖਿਆ, ਸਿਰ ਤੋਂ ਲੈ ਕੇ ਪੈਰਾਂ ਤੱਕ ਭਾਈ ਮਤੀ ਦਾਸ ਨੂੰ ਕਿਵੇਂ ਚੀਰਨ ਲੱਗੇ ਨੇ ਤੇ ਗੁਰੂ ਤੇਗ ਬਹਾਦਰ ਸਾਹਮਣੇ ਹੈ। ਜ਼ਾਲਮਾਂ ਨੇ ਕਿਹਾ ਸੀ ਨਾ, ਭਾਈ ਮਤੀ ਦਾਸ ਕੋਈ ਆਖਰੀ ਇੱਛਾ ਹੈ ਤਾਂ ਦੱਸ। ਭਾਈ ਮਤੀ ਦਾਸ ਕਹਿੰਦਾ, ਹਾਂ ਮੇਰੀ ਆਖਰੀ ਇੱਛਾ ਹੈ। ਜਲਾਦਾਂ ਨੇ ਸੋਚਿਆ ਡੋਲ ਗਿਆ, ਜਲਾਦਾਂ ਨੇ ਸੋਚਿਆ ਡਰ ਗਿਆ, ਤਾਂਹੀਓ ਇਹ ਆਖਰੀ ਇੱਛਾ ਕਹਿ ਰਿਹਾ ਮੈਨੂੰ ਚਾਹੀਦੀ ਹੈ। ਉਹ ਕਹਿੰਦਾ ਕਿ ਬੋਲ ਕਿਹੜੀ ਆਖਰੀ ਇੱਛਾ ਹੈ? ਭਾਈ ਮਤੀ ਦਾਸ ਕਹਿੰਦੇ, ਜਦੋਂ ਮੇਰੇ ਸਿਰ ਤੇ ਆਰਾ ਚੱਲੇ ਨਾ, ਮੇਰਾ ਮੁਖ ਮੇਰੇ ਗੁਰੂ ਵੱਲ ਹੋਵੇ। ਕਿਵੇਂ ਭਾਈ ਮਤੀ ਦਾਸ ਨੂੰ ਜਲਾਦ ਚੀਰਨ ਲੱਗੇ ਨੇ, ਉਸ ਵੇਲੇ ਦੀ ਵਾਰਤਾ ਨੂੰ ਬਹਾਦਰਪੁਰ ਵਾਲਾ ਢਾਡੀ ਜੱਥਾ ਇਹ ਬਿਆਨ ਕਰਦਾ ਹੈ।
ਫੜਿਆ ਚੀਰ ਦਿਓ ਕਲਮਾ ਮਤੀ ਦਾਸ ਨੀ ਪੜਦਾ, ਫੜਿਆ ਚੀਰ ਦਿਓ ਕਲਮਾ ਮਤੀ ਦਾਸ ਨੀ ਪੜਦਾ। ਗੁੱਸੇ ਵਿੱਚ ਆ ਕੇ ਤੇ ਰਾਜਾ ਕਹੇ ਜਲਾਦਾਂ ਤਾਈਂ, ਕੀ ਤਾਕਤ ਸਿੱਖਾਂ ਦੀ, ਸਾਡੀ ਤਾਕਤ ਤੂੰ ਸਵਾਈ, ਕੀ ਤਾਕਤ ਸਿੱਖਾਂ ਦੀ, ਸਾਡੀ ਤਾਕਤ ਤੂੰ ਸਵਾਈ। ਹੈ ਮਤੀ ਦਾਸ ਜਿਹੜਾ ਓਯੋ ਮੇਰੇ ਮੂਹਰੇ ਅੜਦਾ, ਫੜਿਆ ਚੀਰ ਦਿਓ ਕਲਮਾ ਮਤੀ ਦਾਸ ਨੀ ਪੜਦਾ, ਫੜਿਆ ਚੀਰ ਦਿਓ ਕਲਮਾ ਮਤੀ ਦਾਸ ਨੀ ਪੜਦਾ।
ਨਾ ਦੀਨ ਕਬੂਲ ਕਰੇ, ਮੈਨੂੰ ਤੁਰਤ ਜਵਾਬ ਸੁਣਾਇਆ। ਮੈਂ ਰਾਜਾ ਦੇਸ਼ਾਂ ਦਾ, ਇਸ ਨੇ ਦੱਸ ਹਾਂ ਕੌਣ ਤਕਾਇਆ। ਮੈਂ ਰਾਜਾ ਦੇਸ਼ਾਂ ਦਾ, ਇਸ ਨੇ ਦੱਸ ਹਾਂ ਕੌਣ ਤਕਾਇਆ। ਮੈਂ ਸੁਣਾ ਬਿਆਨਾਂ ਨੂੰ ਜਾਵਾਂ ਵਾਂਗ ਰੋਹੀ ਤੇ ਛੱਡਦਾ। ਫੜਿਆ ਚੀਰ ਦਿਓ, ਕਲਮਾ ਮਤੀ ਦਾਸ ਨਹੀਂ ਪੜਦਾ। ਫੜਿਆ ਚੀਰ ਦਿਓ, ਕਲਮਾ ਮਤੀ ਦਾਸ ਨਹੀਂ ਪੜਦਾ। ਦੱਸ ਕੀ ਵਿੱਚ ਕਚਹਿਰੀ ਦੇ ਖੜ ਕੇ ਕਾਢ ਕਾਢ ਹੈ ਬੋਲੇ। ਧਰਤੀ ਵਿੱਚ ਸਰਕ ਕਰਾਂ ਫੜ ਕੇ ਮੈਂ ਸਿੱਖਾਂ ਦੇ ਟੋਲੇ। ਧਰਤੀ ਵਿੱਚ ਸਰਕ ਕਰਾਂ ਫੜ ਕੇ ਮੈਂ ਸਿੱਖਾਂ ਦੇ ਟੋਲੇ। ਰੂਹ ਤੜਫੂ ਇਹਨਾਂ ਦੀ, ਪੈ ਗਿਆ ਜਦੋਂ ਵਿਛੋੜਾ ਸਰਦਾ। ਫੜਿਆ ਚੀਰ ਦਿਓ, ਕਲਮਾ ਮਤੀ ਦਾਸ ਨਹੀਂ ਪੜਦਾ। ਫੜਿਆ ਚੀਰ ਦਿਓ, ਕਲਮਾ ਮਤੀ ਦਾਸ ਨਹੀਂ ਪੜਦਾ। ਦੋ ਫੱਟ ਮੰਗਾ ਕੇ ਤੇ ਜਲਾਦੋ ਮਤੀ ਦਾਸ ਨੂੰ ਲੋੜੋ। ਇਹ ਹੱਲੇ ਚੱਲੇ ਨਾ, ਇਸ ਨੂੰ ਨਾਲ ਜੰਜੀਰਾਂ ਜੋੜੋ।
ਇਹ ਹੱਲੇ ਚੱਲੇ ਨਾ, ਇਸ ਨੂੰ ਨਾਲ ਜੰਜੀਰਾਂ ਜੋੜੋ। ਇਹ ਤਾਂ ਹੀ ਬਚ ਸਕਦਾ ਜੇਕਰ ਐਵੇਂ ਨਹੀਂ ਵੀ ਫੜਦਾ। ਫੜਿਆ ਰਾਹ ਚੀਰ ਦਿਓ, ਕਲਮਾ ਮਤੀ ਦਾਸ ਨਹੀਂ ਪੜਦਾ। ਫੜਿਆ ਰਾਹ ਚੀਰ ਦਿਓ, ਕਲਮਾ ਮਤੀ ਦਾਸ ਨਹੀਂ ਪੜਦਾ। ਆਖਰ ਨੂੰ ਸੁਣ ਕੇ ਤੇ ਧਰਿਆ ਮਤੀ ਦਾਸ ਸਿਰ ਆਰਾ। ਦੋ ਫਾੜਾਂ ਕਰੀਆਂ ਨੇ, ਬੋਲੇ ਕਬ ਗੁਰਦਿਆਲ ਜੈਕਾਰਾ। ਦੋ ਫਾੜਾਂ ਕਰੀਆਂ ਨੇ, ਬੋਲੇ ਕਬ ਗੁਰਦਿਆਲ ਜੈਕਾਰਾ। ਪੈਂਦੇ ਹਾਰ ਸ਼ਹੀਦਾਂ ਦੇ, ਜੇਲ੍ਹਾਂ ਵਿੱਚ ਸ਼ਹੀਦਾਂ ਖੜਦਾ। ਫੜਿਆ ਰਾਹ ਚੀਰ ਦਿਓ, ਕਲਮਾ ਮਤੀ ਦਾਸ ਨਹੀਂ ਪੜਦਾ। ਫੜਿਆ ਰਾਹ ਚੀਰ ਦਿਓ, ਕਲਮਾ ਮਤੀ ਦਾਸ ਨਹੀਂ ਪੜਦਾ। ਫੜਿਆ ਰਾਹ ਚੀਰ ਦਿਓ, ਕਲਮਾ ਮਤੀ ਦਾਸ ਨਹੀਂ ਪੜਦਾ।
ਚੇਤੇ ਰੱਖਿਓ ਗੁਰਮੁਖ ਪਿਆਰਿਓ, ਸੁਣ ਲੈਣਾ ਸੌਖਾ ਹੈ, ਸੁਣ ਲੈਣਾ ਸੌਖਾ ਹੈ, ਕਹਿ ਲੈਣਾ ਵੀ ਸੌਖਾ ਹੈ, ਪਰ ਮਹਿਸੂਸ ਕਰਕੇ ਦੇਖਿਓ ਸਾਡੇ ਕਦੇ ਕਰਦ ਚੱਲ ਜਾਵੇ ਕਿਹੋ ਜਿਹਾ ਦਰਦ ਹੁੰਦਾ ਹੈ। ਕਈ ਵਾਰ ਕੋਈ ਸੱਟ ਵੱਜ ਜਾਵੇ ਨਾ, ਕਿਹੋ ਜਿਹਾ ਦਰਦ ਹੁੰਦਾ ਹੈ ਭਾਈ।